ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। justin trudeau ਨੇ ਜ਼ੋਰ ਦੇ ਕੇ ਇਹ ਗੱਲ ਆਖੀ ਹੈ ਕਿ ਉਹ ਲਿਬਰਲ ਲੀਡਰ ਵਜੋਂ ਅਜੇ ਵੀ ਕਾਇਮ ਨੇ, ਪਰ ਉਦੋਂ ਕੀ ਹੋਵੇਗਾ ਜੇ ਉਹ ਆਪਣਾ ਮਨ ਬਦਲ ਲੈਂਦੇ ਨੇ। ਲਿਬਰਲ ਕਾਕਸ ਦੀ ਮੀਟਿੰਗ ਅਗਲੇ ਹਫ਼ਤੇ ਨੈਨੋਮੋ BC ਵਿੱਚ ਹੋਣ ਵਾਲੀ ਹੈ, ਜੋ ਪਤਝੜ ਵਾਲੀ ਸੰਸਦੀ ਬੈਠਕ ਤੋਂ ਪਹਿਲਾਂ ਵਾਪਸੀ ਲਈ ਹੈ। ਪ੍ਰਧਾਨ ਮੰਤਰੀ justin trudeau ਨੇ ਜ਼ੋਰ ਦੇ ਕੇ ਕਿਹਾ ਕਿ ਉਹ ਕੈਨੇਡੀਅਨਾਂ ਵਿੱਚ ਆਪਣੀ ਅਪ੍ਰਸਿੱਧਤਾ ਦਾ ਹਵਾਲਾ ਦਿੰਦੇ ਹੋਏ ਚੋਣਾਂ ਦੇ ਬਾਵਜੂਦ ਅਗਲੀਆਂ ਚੋਣਾਂ ਵਿੱਚ ਆਪਣੀ ਪਾਰਟੀ ਦੀ ਅਗਵਾਈ ਕਰਨਗੇ। ਇੱਥੇ ਇੱਕ ਨਜ਼ਰ ਇਹ ਹੈ ਕਿ ਇੱਥੇ ਜੇ ਉਹ ਇਸ ਅਹੁਦੇ ਨੂੰ ਛੱਡਣ ਦਾ ਫੈਸਲਾ ਕਰਦੇ ਨੇ ਤਾਂ ਇਸ ਵਿੱਚ ਕੀ ਕੁਝ ਹੋ ਸਕਦਾ ਹੈ। ਪਹਿਲਾ ਸਵਾਲ ਬਣਦਾ, ਕੀ ਪ੍ਰਧਾਨ ਮੰਤਰੀ justin trudeau ਆਪਣਾ ਅਹੁਦਾ ਛੱਡ ਸਕਦੇ ਨੇ? ਬਿਲਕੁਲ, ਪਰ ਅਹੁਦਾ ਛੱਡਣ ਦਾ ਫੈਸਲਾ ਬਹੁਤ ਔਖਾ ਹੈ ਕਿਉਂਕਿ ਨਿਊ ਡੈਮੋਕ੍ਰੇਟਸ ਨੇ ਲਿਬਰਲ ਨਾਲ ਸਪਲਾਈ ਦੇ ਭਰੋਸੇ ਦੇ ਸਮਝੌਤੇ ਤੋਂ ਬਾਹਰ ਹੋ ਗਿਆ ਹੈ, ਜਿਸ ਨੇ ਘੱਟ ਗਿਣਤੀ ਸਰਕਾਰ ਨੂੰ ਸੱਤਾ ਵਿੱਚ ਰੱਖਣ ਦੀ ਮਦਦ ਕੀਤੀ। ਜੇਕਰ ਟਰੂਡੋ ਅਸਤੀਫਾ ਦਿੰਦੇ ਨੇ ਤਾਂ ਨਿਊ ਡੈਮੋਕ੍ਰੇਟਿਕ ਕੰਜ਼ਰਵੇਟਿਵਾਂ ਨਾਲ ਭਰੋਸੇ ਦੇ ਪ੍ਰਸਤਾਵ ਤੇ ਵੋਟ ਪਾ ਸਕਦੇ ਨੇ ਤੇ ਇੱਕ ਸਨੈਪ ਚੋਣ ਸ਼ੁਰੂ ਕਰ ਸਕਦੇ ਨੇ। ਇਹ ਲਿਬਰਲ ਪਾਰਟੀ ਨੂੰ ਬਿਨਾਂ ਲੀਡਰ ਦੇ ਛੱਡ ਸਕਦੇ ਨੇ ਕਿਉਂਕਿ ਪਾਰਟੀ ਵੋਟਾਂ ਲਈ ਲੜ ਰਹੀ ਹੈ। ਨੰਬਰ 2, ਜੇਕਰ justin trudeau ਆਪਣਾ ਅਸਤੀਫਾ ਨਹੀਂ ਦਿੰਦੇ ਤਾਂ ਕੀ ਹੋਵੇਗਾ? ਇੱਕ ਅੰਤਰਿਮ ਆਗੂ ਨਿਯੁਕਤ ਕੀਤਾ ਜਾਵੇਗਾ ਤੇ ਲੀਡਰਸ਼ਿਪ ਦੀ ਦੌੜ ਸ਼ੁਰੂ ਕੀਤੀ ਜਾਵੇਗੀ। ਕੌਮੀ ਪ੍ਰਧਾਨ ਕੋਲ ਪਾਰਟੀ ਦੇ ਬੋਰਡ ਆਫ ਡਾਇਰੈਕਟਰਸ ਨਾਲ ਮੀਟਿੰਗ ਬੁਲਾਉਣ ਲਈ 27 ਦਿਨ ਹੋਣਗੇ। ਲੀਡਰਸ਼ਿਪ ਵੋਟ ਦੀ ਜਿੱਥੇ ਯੋਜਨਾ ਬਣਾਉਣ, ਸੰਗਠਿਤ ਕਰਨ ਅਤੇ ਲਾਗੂ ਕਰਨ ਲਈ ਇੱਕ ਲੀਡਰਸ਼ਿਪ ਵੋਟ ਕਮੇਟੀ ਬਣਾਈ ਜਾਵੇਗੀ। ਨੰਬਰ 3, ਇੱਕ ਨਵੇਂ ਨੇਤਾ ਦਾ ਨਾਮ ਕਿੰਨੀ ਜਲਦੀ ਤੈਅ ਕੀਤਾ ਜਾ ਸਕਦਾ ਹੈ? ਇਹ ਆਮ ਤੌਰ ਤੇ ਤੇਜ਼ ਪ੍ਰਤੀਕਿਰਿਆ ਨਹੀਂ ਹੈ। ਟਰੂਡੋ ਨੇ 5 ਮਹੀਨੇ ਦੀ ਦੌੜ ਤੋਂ ਬਾਅਦ ਜਿੱਤ ਪ੍ਰਾਪਤ ਕੀਤੀ ਹੈ, ਪਰ ਯੋਜਨਾ ਸਾਲਾਂ ਤੋਂ ਕੰਮ ਕਰ ਰਹੀ ਹੈ। ਤੁਲਨਾਤਮਕ ਤੌਰ ਤੇ 2015 ਦੀਆਂ ਚੋਣਾਂ ਤੋਂ ਬਾਅਦ ਸਟੀਫਨ ਹਾਰਪਰ ਅਤੇ ਅਸਤੀਫੇ ਤੋਂ ਬਾਅਦ ਕੰਜ਼ਰਵੇਟਿਵਾਂ ਨੂੰ ਨਵੇਂ ਨੇਤਾ ਦੀ ਚੋਣ ਕਰਨ ਲਈ 2 ਸਾਲ ਲੱਗ ਗਏ ਸਨ। 2022 ਵਿੱਚ ਪੀਅਰ ਪੋਲੀਵਰ ਨੂੰ ਕੰਜ਼ਰਵੇਟਿਵਾਂ ਦੀ ਅਗਵਾਈ ਕਰਨ ਦੀ ਦੌੜ ਲਈ 8 ਮਹੀਨੇ ਦੌੜ ਚੱਲੀ। ਲਿਬਰਲ ਪਾਰਟੀ ਸੰਵਿਧਾਨ ਕਿਸੇ ਸੰਭਵੀ ਨਾਮਜ਼ਦ ਵਿਅਕਤੀ ਦੀ ਪ੍ਰਤੀਕਿਰਿਆ ਨੂੰ ਦਰਸਾਉਂਦਾ। ਉਹਨਾਂ ਕੋਲ ਲੀਡਰਸ਼ਿਪ ਵੋਟ ਘੱਟੋ-ਘੱਟ 90 ਦਿਨ ਪਹਿਲਾਂ ਚੋਣ ਲੜਨ ਦੇ ਆਪਣੇ ਇਰਾਦੇ ਦਾ ਐਲਾਨ ਕਰਨ ਲਈ ਤੇ ਉਹਨਾਂ ਨੂੰ ਰਜਿਸਟਰਡ ਲਿਬਰਲਾਂ ਦੇ ਘੱਟੋ-ਘੱਟ 300 ਦਸਤਖਤਾਂ ਦੀ ਜ਼ਰੂਰਤ ਹੋਵੇਗੀ, ਜਿਨ੍ਹਾਂ ਵਿੱਚ 103 ਵੱਖ-ਵੱਖ ਸੂਬਿਆਂ ਤੋਂ ਲਿਬਰਲ ਆਉਣੇ ਚਾਹੀਦੇ ਨੇ। ਨੰਬਰ 4, ਕੀ ਟਰੂਡੋ ਅਸਤੀਫਾ ਦੇ ਸਕਦੇ ਨੇ ਪਰ ਪੂਰਾ ਫਤਵਾ ਪੂਰਾ ਕਰ ਸਕਦੇ ਨੇ? ਇਹ ਦੋ ਸਵਾਲ ਬਣ ਚੁੱਕੇ ਨੇ। ਹਾਂ, ਪਰ ਦੁਬਾਰਾ ਲਿਬਰਲ ਘੱਟ ਗਿਣਤੀ ਸਰਕਾਰ ਵਿੱਚ ਇੱਕ ਸਨੈਪ ਚੋਣ ਦੀ ਧਮਕੀ ਦੇ ਕਾਰਨ ਇਹ ਗੁੰਝਲਦਾਰ ਹੋ ਜਾਵੇਗਾ। ਐਨਡੀਪੀ ਆਗੂ jagmeet singh ਨੇ ਇਸ ਹਫ਼ਤੇ ਸਵੀਕਾਰ ਕੀਤਾ ਕਿ ਚੋਣਾਂ ਸ਼ੁਰੂਆਤੀ ਉਮੀਦਾਂ ਤੋਂ ਪਹਿਲਾਂ ਹੋ ਸਕਦੀਆਂ ਨੇ ਤੇ ਜੋ ਇਸ ਸਮੇਂ ਅਕਤੂਬਰ 2025 ਲਈ ਨਿਰਧਾਰਤ ਹੈ। ਕੀ ਪਹਿਲਾਂ ਪ੍ਰਧਾਨ ਮੰਤਰੀ justin trudeau ਨੇ ਅਸਤੀਫਾ ਦਿੱਤਾ? ਜੀ ਹਾਂ, 2022 ਵਿੱਚ ਪ੍ਰਧਾਨ ਮੰਤਰੀ ਜੀਨ ਕ੍ਰੇਟੀਅਨ ਸਾਬਕਾ ਵਿੱਤ ਮੰਤਰੀ ਤੇ ਲੰਮੇ ਸਮੇਂ ਤੋਂ ਵਿਰੋਧੀ ਪਾਲ ਮਾਰਟਿਨ ਦੀ ਚੁਣੌਤੀ ਦਾ ਸਾਹਮਣਾ ਕਰਦੇ ਹੋਏ ਐਲਾਨ ਕੀਤਾ ਕਿ ਉਹ ਅਗਲੀ ਚੋਣਾਂ ਵਿੱਚ ਲਿਬਰਲ ਦੀ ਅਗਵਾਈ ਨਹੀਂ ਕਰਨਗੇ ਅਤੇ 1993 ਵਿੱਚ ਪ੍ਰਧਾਨ ਮੰਤਰੀ ਬ੍ਰਾਇਨ ਮੁਲਰੋਨੀ ਅਤੇ ਪ੍ਰੋਗਰੈਸਿਵ ਕੰਜ਼ਰਵੇਟਿਵ ਲੀਡਰ ਦਾ ਵਜੋਂ ਅਸਤੀਫਾ ਦੇ ਦਿੱਤਾ ਸੀ ਤੇ ਮੁਲਰੋਨੀ ਨੇ ਮੰਤਰੀ ਮੰਡਲ ਵਿੱਚ ਰੱਖਿਆ ਮੰਤਰੀ ਕਿਮ ਕੈਂਪਬੈਲ ਨੇ ਉਸ ਦੀ ਥਾਂ ਲਈ ਮੁਕਾਬਲਾ ਜਿੱਤਿਆ ਸੀ। ਟਰੂਡੋ ਦੀ ਲੋਕਪ੍ਰਿਅਤਾ ਫਿੱਕੀ ਪੈ ਰਹੀ ਹੈ, ਫਿਰ ਵੀ ਇਹ ਵੱਖਰਾ ਕਿਉਂ ਹੈ? ਕ੍ਰੇਟੀਅਲ ਅਤੇ ਮੁਲਰੋਨੀ ਕੋਲ ਬਹੁਮਤ ਦੀਆਂ ਸਰਕਾਰਾਂ ਸਨ, ਜਿਸ ਨਾਲ ਲੀਡਰਸ਼ਿਪ ਦੌੜ ਨੂੰ ਉਸ ਦੇ ਪ੍ਰਸ਼ਾਸਨ ਦੇ ਡਿੱਗਣ ਦੇ ਖਤਰੇ ਤੋਂ ਬਿਨਾਂ ਸਾਹਮਣੇ ਆਉਣ ਦਿੱਤਾ ਗਿਆ। ਹਾਲਾਂਕਿ justin trudeau ਬਾਰੇ ਉਹਨਾਂ ਦੀ ਪਾਰਟੀ ਦੇ ਅੰਦਰ ਅਸੰਤੁਸ਼ਟੀ ਦੀਆਂ ਰੌਣਕਾਂ ਲੱਗੀਆਂ ਹੋਈਆਂ ਨੇ, ਪਰ ਉਹ ਮੰਤਰੀ ਮੰਡਲ ਅਤੇ ਕਾਕਸ ਤੇ ਜਨਤਕ ਸਥਾਨਾਂ ਦਾ ਆਨੰਦ ਮਾਣ ਰਹੇ ਨੇ। ਅਪਵਾਦ ਲਿਬਰਲ ਐਮਪੀ ਵੇਨ ਲੌਂਗ, ਜਿਸ ਨੇ ਅਸਤੀਫੇ ਦੀ ਮੰਗ ਕੀਤੀ ਹੈ। ਇਸ ਤੋਂ ਇਲਾਵਾ ਟਰੂਡੋ ਦਾ ਕੋਈ ਸਪਸ਼ਟ ਵਾਰਸ ਨਹੀਂ ਹੈ। ਇਹ ਉਸ ਦੀ ਨੌਕਰੀ ਲਈ ਅਫਵਾਹ ਤੇ ਦਾਅਵੇਦਾਰੀਆਂ ਵਿੱਚ ਉਪ ਪ੍ਰਧਾਨ ਮੰਤਰੀ ਕ੍ਰਿਸਟੀਆ ਫਰਲੈਂਡ, ਉਦਯੋਗ ਮੰਤਰੀ ਫ੍ਰਾਂਕੋਸ ਫਿਲਿਪਸ ਸਪੈਂਸ ਅਤੇ ਬੈਂਕ ਆਫ canada ਦੇ ਸਾਬਕਾ ਗਵਰਨਰ ਮਾਰਕ ਕਾਰਨੇ ਸ਼ਾਮਲ ਨੇ। ਅਮਰੀਕੀ ਡੈਮੋਕ੍ਰੇਟਿਵ ਰਾਸ਼ਟਰਪਤੀ ਲਈ ਆਪਣੇ ਉਮੀਦਵਾਰ ਨੂੰ ਬਦਲਣ ਦੇ ਯੋਗ ਕਿਉਂ ਸਨ? canada ਤੇ ਅਮਰੀਕਾ ਦੀਆਂ ਸਰਕਾਰਾਂ ਦੀਆਂ ਵੱਖ-ਵੱਖ ਪ੍ਰਣਾਲੀਆਂ ਨੇ ਅਤੇ ਡੈਮੋਕ੍ਰੇਟਿਵ ਅਤੇ ਲਿਬਰਲਸ ਦੇ ਆਪਣੀ ਪਾਰਟੀ ਦੇ ਨਿਯਮ ਆਪਣੇ ਸੈੱਟ ਨੇ। ਭਾਵੇਂ ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਲਈ ਡੈਮੋਕ੍ਰੇਟਸ ਦੇ ਸੰਭਾਵੀ ਉਮੀਦਵਾਰ ਸਨ, ਉਹ ਅਜੇ ਤੱਕ ਉਹਨਾਂ ਦੇ ਅਧਿਕਾਰਕ ਉਮੀਦਵਾਰ ਨਹੀਂ ਸਨ। ਇਸ ਨੇ ਡੈਮੋਕ੍ਰੇਟਸ ਨੂੰ ਪਿਛਲੇ ਮਹੀਨੇ ਸ਼ਿਕਾਗੋ ਵਿੱਚ ਆਪਣੇ ਸੰਮੇਲਨ ਤੋਂ ਪਹਿਲਾਂ ਉਮੀਦਵਾਰਾਂ ਨੂੰ ਬਦਲਣ ਦੀ ਇਜਾਜ਼ਤ ਦਿੱਤੀ। ਇਹ ਹਮੇਸ਼ਾ ਡੈਮੋਕ੍ਰੇਟਿਵ ਡੈਲੀਗੇਟਸ ਤੇ ਨਿਰਭਰ ਕਰਦਾ ਹੈ ਉਹ ਅਧਿਕਾਰਕ ਤੌਰ ਤੇ ਰਾਸ਼ਟਰੀ ਅਹੁਦੇ ਦੇ ਨਾਮਜ਼ਦ ਵਿਅਕਤੀ ਲਈ ਵੋਟ ਪਾਉਣ, ਕਿਉਂਕਿ ਪਾਰਟੀ ਦੇ ਅੰਦਰ ਕੋਈ ਵੱਡੀ ਚੁਣੌਤੀ ਨਹੀਂ ਸੀ। ਇਸ ਨੇ ਬਾਈਡਨ ਦਾ ਨਾਮ ਨੂੰ USA ਦੇ ਉਪ ਰਾਸ਼ਟਰਪਤੀ ਕਮਲਾ ਹੈਰਿਸ ਦੀ ਟਿਕਟ ਤੇ ਬਦਲਣ ਲਈ ਇੱਕ ਸੁਚਾਰੂ ਤਬਦੀਲੀ ਦੀ ਆਗਿਆ ਦਿੱਤੀ ਹੈ।